ਹੁਣ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ, ਇਹਦੇ ਤੇ ਹੁਣ ਤੁਹਾਡਾ ਜਿਹੜੀਆਂ ਜਥੇਬੰਦੀਆਂ ਵੱਲੋਂ ਕੀ ਅਗਲੀ ਪਲੈਨਿੰਗ ਕੀ ਹੈ ਤੁਹਾਡੀ?
ਦੇਖੋ, ਜਥੇਬੰਦੀਆਂ ਦੀ ਪਲੈਨਿੰਗ ਤਾਂ ਬਹੁਤ ਪੁਰਾਣੀ ਹੈ, ਕੋਈ ਨਵੀਂ ਗੱਲ ਨਹੀਂ। 20-30 ਸਾਲਾਂ ਤੋਂ ਪਾਣੀਆਂ ਦੇ ਮਸਲੇ ਤੇ, ਪੰਜਾਬ ਦੇ ਮਸਲਿਆਂ ਤੇ, ਜ਼ਮੀਨ ਦੇ ਮਸਲੇ ਤੇ। ਹੁਣ ਤੁਹਾਨੂੰ ਪਤਾ ਹੈ ਪਿੱਛੇ 20-21 ਦਾ ਜੋ ਅੰਦੋਲਨ ਸੀ, ਉਹ ਜ਼ਮੀਨਾਂ ਬਚਾਉਣ ਦਾ ਅੰਦੋਲਨ ਸੀ, ਪਾਣੀ ਬਚਾਉਣ ਦਾ ਅੰਦੋਲਨ ਵੀ ਨਾਲੋਂ ਨਾਲ ਚੱਲਦਾ ਰਿਹਾ। ਕਈ ਵਾਰੀ ਰਾਜੇਵਾਲ ਨੇ ਮੀਟਿੰਗਾਂ ਕੀਤੀਆਂ ਉੱਥੇ ਸੰਯੁਕਤ ਮੋਰਚੇ ਦੀਆਂ ਚੰਡੀਗੜ੍ਹ ਦੇ ਵਿੱਚ, ਕਿਰਤੀ ਕਿਸਾਨ ਯੂਨੀਅਨ ਨੇ ਕੀਤੀਆਂ, ਲੱਖੋਵਾਲ ਗਰੁੱਪ ਨੇ, ਤੁਹਾਡੇ ਯਾਦ ਹੋਊਗਾ, ਮੇਰੇ ਸੰਨ ਨਹੀਂ ਯਾਦ ਹੋ, ਖੇੜੀ ਜੱਟਾਂ ਦੇ ਵਿੱਚ ਜਦੋਂ SYL ਕੱਢ ਰਹੇ ਸੀ ਤਾਂ ਉੱਥੇ 6 ਮਹੀਨੇ ਧਰਨਾ ਲਗਾਤਾਰ ਲਾਇਆ ਸੀ ਲੱਖੋਵਾਲ ਦੀ ਅਗਵਾਈ 'ਚ। ਉਦੋਂ ਤੋਂ ਆਪਾਂ ਤਾਂ ਪਾਣੀ ਦਾ ਵਿਰੋਧ ਕਰ ਰਹੇ ਹਾਂ ਕਿ ਪੰਜਾਬ ਕੋਲੇ ਪਾਣੀ ਵਾਧੂ ਨਹੀਂ ਹੈਗਾ। ਜੇ ਵਾਧੂ ਪਾਣੀ ਹੈ ਤਾਂ ਉਹ ਅਸੀਂ ਮੁੱਲ ਲੈ ਸਕਦੇ ਹਾਂ ਸਟੇਟਾਂ, ਕਿਉਂਕਿ ਕੁਦਰਤ ਦਾ ਜੋ ਇਹਦਾ ਆਪਣਾ ਨਿਯਮ ਹੈ ਸੰਵਿਧਾਨ ਦਾ ਪਾਣੀਆਂ ਦੇ ਪ੍ਰਤੀ, ਕਿ ਜਿਹੜੀ ਕੁਦਰਤੀ ਸਰੋਤ ਕਿਸੇ ਸਟੇਟ ਵਿੱਚੋਂ ਦੀ ਲੰਘਦੀ ਆ, ਉਸ ਤੇ ਉਸ ਸਟੇਟ ਦਾ ਕਬਜ਼ਾ। ਜਿਵੇਂ ਕਈ ਬਿਹਾਰ ਦੇ ਵਿੱਚ ਕੋਲਾ ਨਿਕਲਦਾ ਹੈਗਾ, ਕਿਤੋਂ ਤੇਲ ਨਿਕਲਦਾ, ਕਿਤੋਂ ਸੋਨਾ, ਕਿਤੋਂ ਲੋਹਾ ਨਿਕਲਦਾ। ਸਾਡੇ ਪੰਜਾਬ ਦੇ ਵਿੱਚ ਇਹ ਪਾਣੀ ਨੇ ਜਿਹੜੇ ਪੰਜ ਦਰਿਆ ਨੇ ਸਾਡੇ ਕੋਲ, ਉਹ ਦਰਿਆ ਪਹਿਲਾਂ ਕੁਝ ਸਮਾਂ ਪਹਿਲਾਂ ਤੁਹਾਡੇ ਯਾਦ ਹੋਊਗਾ, ਗੰਗਾ ਸਿੰਘ ਹੁੰਦਾ ਸੀ ਆਪਣਾ ਰਾਜਾ ਰਾਜਸਥਾਨ ਵਾਲਾ, ਉਸ ਸਮੇਂ ਨਹਿਰ ਕੱਢ ਕੇ ਲਗਿਆ, ਉਹਨੇ ਆਪਦੇ ਖਰਚੇ ਤੇ ਨਹਿਰ ਕੱਢ ਕੇ ਲਗਿਆ ਔਰ ਸਾਰਾ ਪੈਸਾ ਜਿਹੜਾ ਉਹ ਰਾਇਲਟੀ ਵਜੋਂ ਪੰਜਾਬ ਨੂੰ ਦਿੰਦਾ ਰਿਹਾ। ਆਜ਼ਾਦੀ ਤੋਂ ਬਾਅਦ ਇਹਨਾਂ ਨੇ ਕਾਨੂੰਨ ਆਪਦੀ ਮਰਜ਼ੀ ਨਾਲ ਚਲਾਉਣੇ ਸ਼ੁਰੂ ਕਰਤੇ, ਘੱਟ ਗਿਣਤੀ ਨਾਲ ਵਿਤਕਰਾ ਸ਼ੁਰੂ ਕਰਤਾ ਔਰ ਅਸੀਂ 40% ਪਾਣੀ ਵਰਤ ਰਹੇ ਹਾਂ, ਹਰਿਆਣਾ 60-61% ਵਰਤ ਰਿਹਾ ਹੈ, ਰਾਜਸਥਾਨ ਆ ਜਿਹੜਾ ਉਹ 25% ਪਾਣੀ ਵਰਤ ਰਿਹਾ ਹੈ, 85% ਵਰਤ ਰਿਹਾ।
85।
ਇਸ ਕਰਕੇ ਜਿਹੜੇ ਸਾਡੇ ਨਾਲ ਤਾਂ ਪਹਿਲਾਂ ਹੀ ਪਾਣੀ ਜਿਹੜਾ ਘੱਟ ਹੈ, ਜਦ ਕਿ ਪੰਜਾਬ ਦੇ ਵਿੱਚ 14.5 ਲੱਖ ਦੇ ਲਗਭਗ ਟਿਊਬਵੈੱਲ ਆ ਜਿਹੜੇ ਉਹ ਚੱਲ ਰਹੇ ਨੇ। ਜੇ ਸਾਡੇ ਕੋਲੇ ਪਾਣੀ ਪੂਰਾ ਹੋਵੇ ਤਾਂ ਅਸੀਂ ਮੁੱਲ ਦਾ ਪਾਣੀ 5-5 ਲੱਖ ਰੁਪਇਆ ਘੱਟੋ ਘੱਟ ਇੱਕ ਇੱਕ ਟਿਊਬਵੈੱਲ ਤੇ ਖਰਚ ਆਉਂਦਾ ਹੈਗਾ। ਉਹ ਅਸੀਂ ਕਿਉਂ ਕਰੀਏ? ਇੰਨੀ ਖੇਤੀਬਾੜੀ ਦੇ ਵਿੱਚ ਬਚਤ ਹੈ ਹੀ ਨਹੀਂ ਕਿ 20 ਲੱਖ, 10 ਲੱਖ ਦਾ ਟਰੈਕਟਰ ਲੈ ਕੇ ਤੇ 5 ਲੱਖ ਦਾ ਟਿਊਬਵੈੱਲ ਲਾ ਕੇ ਉਹ ਸਾਰੀ ਉਮਰ 'ਚ ਕਰਜ਼ਾ ਨਹੀਂ ਲਹਿੰਦਾ ਕਿਸਾਨ ਦਾ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਆਪ ਵੀ ਅਗਵਾਈ ਕਰੇ, ਕਿਉਂਕਿ ਉਹਨੂੰ 92 MLA ਜਿੱਤ ਕੇ ਦਿੱਤੇ ਨੇ, ਕਿਸਾਨਾਂ ਨੇ ਜਿੱਤ ਕੇ ਦਿੱਤੇ ਨੇ। ਇਸ ਕਰਕੇ ਉਹ ਆਪ ਵੀ ਖੁਦ ਲੜਾਈ ਲੜੇ, ਕੱਲੀਆਂ ਕਿਸਾਨ ਜਥੇਬੰਦੀਆਂ ਦੇ ਮੋਢੇ ਤੇ ਨਾ ਚਲਾਵੇ ਧਰ ਕੇ। ਤੁਹਾਡਾ ਮੋਢਾ ਵੀ ਕਿੱਡਾ ਵੱਡਾ ਹੈਗਾ, ਤੁਸੀਂ ਲੜਾਈ ਮੂਹਰੇ ਲੱਗੋ, ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇਗੀਆਂ। ਇੱਥੇ 3 ਮਹੀਨੇ ਰੇਲਾਂ ਰੋਕੀਆਂ ਕੈਪਟਨ ਸਰਕਾਰ ਵੇਲੇ, ਜਦੋਂ ਕਾਲੇ ਕਾਨੂੰਨ ਆਏ ਨੇ, 3 ਮਹੀਨੇ ਰੇਲਾਂ ਰੋਕੀਆਂ ਔਰ ਫਿਰ ਅਸੀਂ ਦਿੱਲੀ ਗਏ, ਪਹਿਲਾਂ ਬੱਸਾਂ ਰੋਕੀਆਂ। ਸੋ ਧਰਨੇ ਮੁਜ਼ਾਹਰੇ, ਇੱਕ ਸਾਲ ਭਰ ਆਪਾਂ ਦਿੱਲੀ ਦੀਆਂ ਸੜਕਾਂ ਰੋਕੀਆਂ, ਫਿਰ ਕਿਤੇ ਸਰਕਾਰ ਮੰਨੀ ਸੀ। ਤੁਸੀਂ ਕਹਿੰਦੇ ਧਰਨੇ ਲਾਓ, ਫਿਰ ਧਰਨੇ ਮੁਜ਼ਾਹਰੇ ਤੋਂ ਮੈਨੂੰ ਸਾਡੀ ਕੋਈ ਗੱਲ ਮਨਾ ਕੇ ਦਿਖਾਓ। ਤੁਸੀਂ ਲੈ ਜਾਓ ਸੁਪਰੀਮ ਕੋਰਟ ਦੇ ਵਿੱਚ, ਲੈ ਜਾਓ ਹਾਈ ਕੋਰਟ ਦੇ ਵਿੱਚ। ਇੱਥੋਂ ਤੱਕ ਕਿ ਜਿਹੜੀ ਸਾਡੀ ਆਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ, ਉਹ ਸੁਪਰੀਮ ਕੋਰਟ ਨੇ ਕਹਿਤਾ ਸੀ ਵੀ ਇਹ ਜਾਇਜ਼ ਹੈ, ਇਹ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ, ਲੇਕਿਨ ਇਹਨਾਂ ਨੇ ਆ ਕੇ ਪਾਰਲੀਮੈਂਟ 'ਚ ਰੱਦ ਕਰਤੀ।
ਜਟਾਣਾ ਸਾਹਿਬ, ਜਿਹੜੀ ਅਗਲੀ ਗੱਲ ਆਪਾਂ ਜੇ ਕਰੀਏ, ਜਿਹੜੇ ਇਹ ਹੁਣ ਪਾਣੀ ਹੈ, ਪਾਣੀ ਇਹ ਪੰਜਾਬ ਤੋਂ ਮੰਗ ਰਹੇ ਹੈ। ਜਿਹੜਾ ਜਮਨਾ ਦਾ ਪਾਣੀ ਹੈ, ਜਮਨਾ ਦਾ ਪਾਣੀ ਉੱਥੇ ਸਰਕਾਰ ਵੱਲੋਂ ਕੋਈ ਹਾਈਡਰੋ ਵਰਕਸ ਬਣਾ ਕੇ ਉਹਦਾ ਜਿਹੜਾ ਹਰਿਆਣੇ ਨੂੰ ਪਾਣੀ ਦਿੱਤਾ ਜਾ ਸਕਦਾ ਹੈ। ਹਰਿਆਣੇ ਦੇ ਨਾਲ ਜਿਹੜਾ ਬਾਰਡਰ ਲੱਗਦਾ ਹੈ ਪੰਜਾਬ ਦਾ, ਇਹ ਪਿੰਡਾਂ ਨੂੰ ਵੀ ਪਾਣੀ ਦਿੱਤਾ ਜਾ ਸਕਦਾ ਹੈ। ਇਹਦੇ ਬਾਰੇ ਤੁਸੀਂ ਕਰੋ ਜੀ ਗੱਲਬਾਤ।
ਠੀਕ ਹੈ, ਜਿਹੜੇ ਦਰਿਆ ਨੇ ਸਾਡੇ, ਤਕਰੀਬਨ 5-6 ਦਰਿਆ ਨੇ ਸਾਡੇ, ਜਿਹੜੇ ਸਾਡੇ ਦੇਸ਼ ਨੂੰ ਡੀਲ ਕਰ ਰਹੇ ਨੇ, ਉਹਨਾਂ ਦਰਿਆਵਾਂ ਦੇ ਵਿੱਚ ਬੜਾ ਵਾਧੂ ਪਾਣੀ ਹੈਗਾ। ਹੋਰ ਹੈੱਡ ਵਰਕਸ ਬਣਾ ਕੇ ਨਵੇਂ ਪਾਣੀ ਪੰਜਾਬ ਨੂੰ ਦਿੱਤਾ ਜਾ ਸਕਦਾ, ਹਰਿਆਣੇ ਨੂੰ ਦਿੱਤਾ ਜਾ ਸਕਦਾ। ਪਰ ਉਹ ਪ੍ਰਬੰਧ ਵਾਲੇ ਪਾਸੇ, ਕਿਉਂਕਿ ਜਿਹੜੀ ਸਰਕਾਰ ਆਉਂਦੀ ਹੈ ਉਹ ਆਪਦੇ 5 ਸਾਲ ਪੂਰੇ ਕਰਨ ਦੀ ਕੋਸ਼ਿਸ਼ ਕਰਦੀ ਹੈ, ਚਾਹੇ ਉੱਥੇ ਜਾਤੀਵਾਦ ਵਧਾ ਦੇ, ਚਾਹੇ ਕੋਈ ਲੜਾਈ ਕਰਾ ਦੇ, ਕਦੇ ਹਿੰਦੂ ਮੁਸਲਮਾਨ ਦਾ ਝਗੜਾ ਕਰਾਉਂਦੇ ਨੇ, ਕਦੇ ਹਿੰਦੂ ਸਿੱਖਾਂ ਦਾ, ਚਾਹੇ ਇਸ ਝਗੜਿਆਂ 'ਚ ਪਾ ਕੇ ਸਾਡੇ ਲੋਕਾਂ ਨੂੰ ਰੋਲੀ ਫਿਰਦੇ ਨੇ। ਇਸ ਕਰਕੇ ਨਵੇਂ ਪ੍ਰੋਜੈਕਟ ਕੋਈ ਲਾ ਹੀ ਨਹੀਂ ਰਹੇ। ਸੋ ਗਲਤ ਕੰਮਾਂ ਤੇ ਜਿਹੜੇ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ, ਉਹ ਰੋਕਣੀ ਚਾਹੀਦੀ ਹੈ ਔਰ ਸਰਕਾਰ ਆਪ ਫੈਸਲੇ ਲਵੇ। ਤੇ ਇਸ ਕਰਕੇ ਕਿਸਾਨ ਤਾਂ ਮੰਗ ਰਹੇ ਨੇਗੇ, ਅੱਜ ਵੀ ਮੰਗ ਰਿਹਾ, ਅੱਜ ਕਿਹੜਾ ਅਸੀਂ ਕੋਈ ਵਾਧੂ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ? ਫਿਰ ਆਪ ਹੀ ਤੁਸੀਂ ਕਹਿੰਦੇ ਨੇ ਕੋਈ ਧਰਨੇ ਮੁਜ਼ਾਹਰੇ ਕਰਦੇ ਹੋ, ਹੁਣ ਕਹਿੰਦੇ ਵੀ ਧਰਨੇ ਮੁਜ਼ਾਹਰੇ ਕਿਸਾਨ ਯੂਨੀਅਨਾਂ ਕਰਨ, ਤਾਂ ਫਿਰ ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਵੀ ਜਦੋਂ ਮਰਜ਼ੀ ਅਸੀਂ ਇਹਨਾਂ ਨੂੰ ਬਦਨਾਮ ਕਰ ਦਈਏ, ਜਦੋਂ ਆਪਦੀ ਲੋੜ ਆ ਉਦੋਂ ਮੂਹਰੇ ਲਾ ਲਈਏ। ਸੋ ਇਸ ਕਰਕੇ ਬੇਨਤੀ ਹੈ ਸਰਕਾਰਾਂ ਨੂੰ ਕਿ ਉਹ ਆਪਦੀ ਜ਼ਿੰਮੇਵਾਰੀ ਪੂਰੀ ਨਿਭਾਉਣ, ਔਰ ਜ਼ਿੰਮੇਵਾਰੀ ਤੋਂ ਸੈਂਟਰ ਸਰਕਾਰ ਵੀ ਭੱਜ ਰਹੀ ਹੈ ਔਰ ਪੰਜਾਬ ਸਰਕਾਰ ਵੀ ਭੱਜ ਰਹੀ ਹੈ।
ਜਿੱਥੋਂ ਤੱਕ ਜਟਾਣਾ ਸਾਹਿਬ ਆਪਾਂ ਇਹ ਗੱਲ ਕਰੀਏ ਜਮਨਾ ਦਾ ਵੀ ਪਾਣੀ ਆਪਾਂ ਕੰਟਰੋਲ ਕਰਕੇ ਹਰਿਆਣੇ ਨੂੰ ਦਿੱਤਾ ਜਾ ਸਕਦਾ ਹੈ, ਪੰਜਾਬ ਬਾਰਡਰ ਏਰੀਆ ਹਰਿਆਣੇ ਨਾਲ ਉੱਥੇ ਦਿੱਤਾ ਜਾ ਸਕਦਾ ਹੈ। ਇਹਦੇ ਨਾਲ ਹੀ ਜਿਹੜਾ ਆਪਣਾ ਘੱਗਰ ਹੈ, ਘੱਗਰ ਜਿਵੇਂ ਹੁਣ ਓਵਰਫਲੋ ਹੋਣਾ ਅੱਗੇ ਜਿਹੜੀ ਬਰਸਾਤ ਦੇ ਅੱਗੇ ਆਪਣਾ ਜਿਹੜੇ ਮਹੀਨੇ ਆਉਣੇ ਆ, ਉਹਦਾ ਪਾਣੀ ਵੀ ਆਪਾਂ ਸਰਕਾਰ ਕੋਈ ਮਤਲਬ ਇਸ ਤਰ੍ਹਾਂ ਦਾ ਸਿਸਟਮ ਬਣਾ ਕੇ ਕੰਟਰੋਲ ਕਰਕੇ ਲੋਕਾਂ ਨੂੰ ਖੇਤੀ ਲਈ ਵਰਤਣ ਲਈ ਦਿੱਤਾ ਜਾ ਸਕਦਾ ਹੈ। ਉਹਦੇ ਤੇ ਸਰਕਾਰ ਕੰਮ ਕਰੇ, ਪੰਜਾਬ ਤੇ ਹਰਿਆਣੇ ਦੇ ਲੜਾਉਣ ਦੀ ਬਜਾਏ ਇਹੋ ਜਿਹੇ ਕੋਈ ਪ੍ਰੋਜੈਕਟ ਲਾਉਣੇ ਚਾਹੀਦੇ, ਇਹਦੇ ਬਾਰੇ ਕਰੋ।
ਹਾਂ, ਠੀਕ ਹੈ, ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ ਹਾਂ ਕਿ ਜਿੰਨਾ ਪਾਣੀ ਸਾਡੇ ਕੋਲ ਹੈਗਾ, ਹੋਰ ਇਹਦੇ ਵਿੱਚ ਵਾਧਾ ਕੀਤਾ ਜਾਵੇ, ਹੈੱਡ ਵਰਕਸ ਬਣਾਏ ਜਾਣ, ਡੈਮ ਬਣਾਏ ਜਾਣ। ਆਹ ਸਾਡਾ ਘੱਗਰ ਦਰਿਆ ਇੱਥੇ, ਇਹ ਪਾਣੀ ਸਾਰਾ ਇੰਡਸਟਰੀ ਨੇ ਖਰਾਬ ਕਰਤਾ, ਕਾਲਾ ਪਾਣੀ ਕਰਤਾ। ਇਹ ਕਿਸੇ ਦਿਨ ਚਿੱਟਾ ਪਾਣੀ ਹੁੰਦਾ ਸੀ ਧੁੰਦ ਵਰਗਾ। ਸੋ ਇਸ ਕਰਕੇ ਇਹਨਾਂ ਤੇ ਡੈਮ ਬਣਾ ਕੇ ਪਾਣੀ ਖੇਤਾਂ ਨੂੰ ਦਿੱਤਾ ਜਾ ਸਕਦਾ। ਮਾਨਸਾ ਜ਼ਿਲ੍ਹਾ ਅੱਜ ਪੂਰਾ ਮਾਰੂਥਲ ਬਣਿਆ ਹੋਇਆ ਹੈਗਾ, ਕਿਉਂਕਿ ਭਾਖੜਾ ਜਿਹੜੀ ਨਹਿਰ ਉਹ ਬੰਦ ਹੋ ਰਹੀ ਹੈ, ਬਹੁਤ ਘੱਟ ਆਉਂਦੀ ਹੈ, ਔਰ ਦੂਜੇ ਪਾਸੇ ਕੋਈ ਸਫਾਈ ਹੈ ਨਹੀਂ। ਹੁਣ ਆਹ ਸਾਰੇ ਜਿਹੜੇ ਸਾਡੇ ਸੂਏ ਨੇ ਟੁੱਟੀ ਜਾ ਰਹੇ ਨੇ, ਕੋਈ ਉਹਨਾਂ ਦੀ ਦੇਖ ਰੇਖ ਨਹੀਂ। ਇਸ ਕਰਕੇ ਸਰਕਾਰ ਹੋਰ ਨਵੇਂ ਡੈਮ ਬਣਾ ਕੇ ਪਾਣੀ ਨੂੰ ਪੰਜਾਬ ਨੂੰ ਦਿੱਤਾ ਜਾ ਸਕਦਾ, ਹਰਿਆਣੇ ਨੂੰ ਵੀ ਦਿੱਤਾ ਜਾ ਸਕਦਾ। ਸਰਕਾਰ ਇਹ ਤੇ ਗੌਰ ਕਰੇ, ਕਿਸਾਨ ਜਥੇਬੰਦੀਆਂ ਦੇ ਮੋਢੇ ਤੇ ਨਾ ਚਲਾਵੇ।
ਹੁਣ ਜਟਾਣਾ ਸਾਹਿਬ, ਜਿੱਥੋਂ ਤੱਕ ਆਪਾਂ ਇੰਦਰਾ ਕਨਾਲ ਜਿਹੜੀ ਨਹਿਰ ਜਾਂਦੀ ਹੈ, ਲਗਭਗ ਜਿਹੜਾ 60% ਪਾਣੀ ਜਿਹੜਾ ਉਹ ਰਾਜਸਥਾਨ ਨੂੰ ਜਾਂਦਾ ਹੈ। ਤੇ ਜੇ ਗੱਲ ਕਰੀਏ ਪਿਛਲੀ ਵਾਰੀ ਜਦੋਂ ਆਪਾਂ ਕਹਿੰਦੇ ਵੀ ਹੜ੍ਹ ਆਏ ਸੀ, ਉਸ ਮੌਕੇ ਜਿਹੜੇ ਉਹ ਇੰਦਰਾ ਕਨਾਲ ਨਹਿਰ ਦੇ ਜਿਹੜੇ ਗੇਟ ਆ ਜਿਹੜੇ ਉਹ ਬਿਲਕੁਲ ਬੰਦ ਕਰਤੇ ਸੀ। ਤੇ ਜੇਕਰ ਲੋਕਾਂ ਨੇ ਆਵਾਜ਼ ਉਠਾਈ ਤੇ ਵੀ ਇਹਦੇ ਜਿਹੜੇ ਗੇਟ ਖੋਲ੍ਹੇ ਜਾਣ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆ ਰਿਹਾ ਹੈ, ਉਹਨੂੰ ਰੋਕਿਆ ਜਾ ਸਕੇ। ਉਸ ਵੇਲੇ ਜਿਹੜੇ ਉਹ ਗੇਟ ਉਹਨਾਂ ਨੇ ਬੰਦ ਰੱਖੇ ਤੇ ਗੇਟ ਖੋਲ੍ਹੇ ਨਹੀਂ। ਤੇ ਦੂਜੀ ਗੱਲ, ਜਿਹੜਾ ਪੰਜਾਬ ਦੇ ਵਿੱਚ 14 ਲੱਖ ਟਿਊਬਵੈੱਲ ਹੈਗੇ ਆ ਤੇ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ। ਤੇ ਜੇ ਗੱਲ ਕਰੀਏ ਨਹਿਰਾਂ, ਇਹਨਾਂ ਨੇ ਜੋ ਵੀ ਬਣਾ ਰਹੇ ਆ ਰਾਜਸਥਾਨ ਜਾਂ ਹਰਿਆਣੇ ਨੂੰ ਜਾਣ ਵਾਲੀਆਂ, ਉਹ 'ਤੇ ਕੰਕਰੀਟ ਪਾ ਕੇ, ਕਾਗਜ਼ ਪਾ ਕੇ, ਇਸ ਤਰ੍ਹਾਂ ਦਾ ਉਹਦਾ ਸਿਸਟਮ ਜਿਹੜਾ ਬਣਾਇਆ ਕਿ ਪਾਣੀ ਲੀਕ ਨਾ ਹੋਵੇ, ਜਿਹਦੇ ਨਾਲ ਪੰਜਾਬ ਦਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ। ਪੰਜਾਬ ਦਾ ਟਿਊਬਵੈੱਲ 14 ਲੱਖ ਚੱਲ ਰਿਹਾ, ਉਹਦੇ ਨਾਲ ਪਾਣੀ ਥੱਲੇ ਜਾ ਰਿਹਾ। ਇਹਦੇ ਬਾਰੇ ਦੱਸੋ ਕੀ ਵਿਚਾਰ?
ਇਹ ਸਾਰਾ ਜਿਹੜੀ ਪ੍ਰੋਜੈਕਟ ਆ ਰਿਹਾ ਵੀ ਥੱਲੇ ਇਹਦੇ ਕੰਕਰੀਟ ਮਜ਼ਬੂਤ ਪਾ ਦਿਓ, ਪਾਣੀ ਨਾ ਲੀਕ ਹੋਵੇ, ਇਹ ਐਂਟੀ ਨੇਚਰ ਆ। ਨੇਚਰ ਦਾ ਵੀ ਸਾਨੂੰ ਖਿਆਲ ਰੱਖਣਾ ਪਊ, ਕਿਉਂਕਿ ਨੇਚਰ ਤੋਂ ਬਾਅਦ ਅਸੀਂ ਆਗੇ, ਪਹਿਲਾਂ ਨੇਚਰ ਹੈ। ਜੇ ਨੇਚਰ ਬਰਬਾਦ ਹੁੰਦੀ ਹੈ ਤਾਂ ਅਸੀਂ ਆਟੋਮੈਟਿਕ ਬਰਬਾਦ ਹੋ ਜਾਵਾਂਗੇ। ਸਾਡੀ ਵਿਗਿਆਨ ਨੇ, ਸਾਡੀ ਸਾਇੰਸ ਨੇ, ਸਾਡੀ ਟੈਕਨੀਕ ਨੇ ਇਹਦੇ ਮੂਹਰੇ ਖੜ੍ਹਨਾ ਨਹੀਂ। ਇਸ ਕਰਕੇ ਕੁਦਰਤ ਦਾ ਵੀ ਖਿਆਲ ਰੱਖਣਾ ਚਾਹੀਦਾ, ਪਾਣੀ ਧਰਤੀ 'ਚ ਰਹਿਣਾ ਚਾਹੀਦਾ, ਕਿਉਂਕਿ ਪਾਣੀ ਥੱਲੇ ਬਾਸ਼ਪੀਕਰਨ ਨਾਲ ਤਾਹਾਂ ਜਾਂਦਾ, ਉੱਪਰੋਂ ਫਿਰ ਥੱਲੇ ਆਉਂਦਾ, ਥੱਲੇ ਫੇਰ ਜਾਂਦਾ, ਥੱਲੇ ਬਾਸ਼ਪੀਕਰਨ ਹੁੰਦਾ। ਇਹ ਰੋਟੇਸ਼ਨ, ਅਸੀਂ ਉਹਦੀ ਕੁਦਰਤ ਦੀ ਰੋਟੇਸ਼ਨ ਨੂੰ ਤੋੜਨਾ ਇੱਕ ਜ਼ੁਲਮ ਹੈ, ਇੱਕ ਪਾਪ ਹੈਗਾ। ਇਸ ਕਰਕੇ ਸਰਕਾਰ ਆਪਦੀਆਂ ਪਾਲਿਸੀਆਂ ਨੂੰ ਠੀਕ ਕਰੇ, ਨਵੇਂ ਡੈਮ ਬਣਾਵੇ। ਔਰ ਜੋ ਇੱਧਰ ਗੰਗਾ ਨਹਿਰ ਜਾਂਦੀ ਆ, ਉਹ ਜਿਹੜੇ ਬੰਨ੍ਹ ਮਾਰ ਦਿੰਦੇ ਨੇ, ਜਦੋਂ ਹੜ੍ਹ ਆ ਜਾਂਦੇ ਨੇ ਉਦੋਂ ਸਾਨੂੰ ਡੋਬ ਦਿੰਦੇ ਨੇ। ਜਦੋਂ ਲੋੜ ਹੁੰਦੀ ਹੈ ਇੱਥੇ ਤਾਂ ਉਦੋਂ ਡੈਮ ਪਾਣੀ ਜਿਹੜਾ ਸਾਰਾ ਗਾਹਾਂ ਰਾਜਸਥਾਨ ਨੂੰ ਦੇ ਦਿੰਦੇ ਨੇ। ਇਹ ਸੈਂਟਰ ਦੀ ਬੇਈਮਾਨੀ ਹੈ। ਆਪਦੀਆਂ ਜਿੱਥੇ ਉਹਦੀ ਸਰਕਾਰ ਆਉਂਦੀ ਉੱਥੇ ਪਾਣੀ ਵੱਧ ਭੇਜਦੀ ਹੈ, ਜਿੱਥੇ ਵਿਰੋਧੀ ਸਰਕਾਰਾਂ ਨੇ ਉੱਥੇ ਉਹ ਪਾਣੀ 'ਤੇ ਕੱਟ ਲਾਉਂਦੀ ਹੈ। ਇਹ ਸੈਂਟਰ ਸਰਕਾਰ ਦੀ ਮਾੜੀ ਨੀਤੀ ਹੈ।
ਸ਼ੁਤਰਾਣਾ ਸਾਹਿਬ, ਜੇ ਆਪਾਂ ਆਪਣੀ ਭਾਖੜਾ ਜਿਹੜੀ ਆਪਣੀ ਲੰਘਦੀ ਹੈ, ਇਹਦੇ 'ਤੇ ਆਪਾਂ 1995 ਤੋਂ ਪਹਿਲਾਂ ਇਹ ਕਿਤੇ ਵੀ ਮਤਲਬ ਥੱਲੇ ਨਹੀਂ ਜਾਂਦੀ ਸੀ। ਜੇਕਰ ਆਪਾਂ ਕਿਤੇ ਵੀ 10 ਸਾਲਾਂ 'ਤੇ ਜਾਂ 15 ਸਾਲਾਂ ਤੋਂ ਕਿਤੇ ਥੱਲੇ ਜਾਂਦੀ ਲੋਕ ਦੇਖਣ ਜਾਂਦੇ। ਤੇ ਹੁਣ ਇਹ ਨਹਿਰ ਦਾ ਮਤਲਬ ਇਸ ਤਰ੍ਹਾਂ ਦਾ ਬਣ ਗਿਆ ਕਿ ਨਹਿਰ ਮਹੀਨੇ 'ਚ ਵੀ ਇੱਥੇ ਘੱਟੋ ਘੱਟ ਵੀ 10 ਕੁ ਦਿਨ ਹੀ ਚੱਲਦੀ ਹੈ। ਇਹ ਪਾਣੀ ਕਿੱਧਰ ਵਗ ਗਿਆ? ਟਿਊਬਵੈੱਲ ਵੱਧ ਗਏ, ਟਿਊਬਵੈੱਲ ਕਿਹੜੀ ਪਾਲਿਸੀ ਅਧੀਨ ਆਪਾਂ ਨੂੰ ਦਿੱਤੇ? ਤੇ ਬਹੁਤ ਸਾਰੇ ਜਿਹੜਾ ਆਪਾਂ ਕਹਿੰਦੇ ਪਿੰਡਾਂ 'ਚ ਜਿਹੜੇ ਖਾਲ ਸੀ ਪੱਕੇ ਛੱਡੋ, ਉਹ ਸਾਰੇ ਲੋਕਾਂ ਨੇ ਢਾਹ ਤੇ, ਇਕੱਲਾ ਕਿ ਮੋਟਰਾਂ ਦਾ ਪਾਣੀ ਯੂਜ਼ ਕਰ ਰਹੇ ਆ। ਇਹਦਾ ਕਿੰਨਾ ਮਾੜਾ ਇਫੈਕਟ ਹੈ ਵੀ ਟਿਊਬਵੈੱਲ ਚੱਲ ਰਹੇ ਆ, ਨਹਿਰੀ ਪਾਣੀ ਲੋਕ ਵਰਤ ਨਹੀਂ ਰਹੇ, ਫਿਰ ਜਿਹੜਾ ਘੱਟ ਦਿੱਤਾ ਜਾ ਰਿਹਾ, ਜਿਹੜੇ ਲੋਕ ਚਾਹੁੰਦੇ ਵਰਤਣਾ ਉਹਨਾਂ ਨੂੰ ਪਾਣੀ ਮਿਲ ਨਹੀਂ ਰਿਹਾ। ਇਹਦੇ ਬਾਰੇ ਦੱਸੋ ਜੀ।
ਜਿਹੜੀਆਂ ਕਾਰਪੋਰੇਟ ਪੱਖੀ ਸਰਕਾਰਾਂ ਨੇਗੀਆਂ, ਉਹਨਾਂ ਨੇ ਜਿੰਨੇ ਕੁਦਰਤੀ ਸਰੋਤ ਨੇ ਉਹ ਆਪਦੇ ਕੰਟਰੋਲ 'ਚ ਕਰਨ ਦੀ ਟਰਾਈ 'ਚ ਨੇ। ਔਰ ਜੋ ਟੈਕਨੀਕ ਹੈ ਆਪਦੇ ਵਪਾਰ ਦੀ ਖਾਤਰ, ਜਿਵੇਂ ਹੁਣ ਦੁਨੀਆ ਦੇ ਵਿੱਚ ਹਥਿਆਰ ਵੱਧ ਵੇਚੇ ਜਾ ਰਹੇ ਨੇ, ਔਰ ਸਾਨੂੰ ਟਿਊਬਵੈੱਲਾਂ ਦਾ ਸਮਾਨ, ਮੋਟਰਾਂ ਦਾ ਸਮਾਨ, ਇੰਜਣਾਂ ਦਾ ਸਮਾਨ ਵੇਚਣ ਦੀ ਖਾਤਰ ਸਾਨੂੰ ਜਿਹੜੇ ਕੁਦਰਤੀ ਸਰੋਤ ਤੇ ਉਹਦੀ ਵਰਤਣ ਦੀ ਬਜਾਏ ਸਾਨੂੰ ਟੈਕਨੀਕਲ ਸਰੋਤ ਦੇ ਤੇ, ਜਿਹੜਾ ਸਾਡਾ ਨੁਕਸਾਨ ਕਰ ਰਹੇ ਨੇ, ਕੁਦਰਤ ਦਾ ਨੁਕਸਾਨ ਵੀ ਕਰ ਰਹੇ ਨੇ, ਸਾਡੀ ਸਿਹਤ ਦਾ ਵੀ ਨੁਕਸਾਨ ਕਰ ਰਹੇ ਨੇ ਤੇ ਹੋਰ ਪੌਣ ਪਾਣੀ ਦਾ ਵੀ ਨੁਕਸਾਨ ਕਰਦੇ ਨੇ। ਥੱਲਾ ਪਾਣੀ ਹੈ ਜਿਹੜਾ ਜ਼ਮੀਨ ਹੇਠਲਾ, ਉਹ ਵੀ ਖਤਮ ਹੁੰਦਾ ਜਾ ਰਿਹਾ। ਇਸ ਕਰਕੇ ਸਰਕਾਰ ਦੀ ਗਲਤ ਪਾਲਿਸੀ ਹੈ। ਔਰ ਜਿਹੜੇ ਖਾਲੇ ਢਹੇ ਹੋਏ ਨੇ, ਸੂਏ, ਉਹ ਦੁਬਾਰੇ ਚਲਾਉਣੇ ਚਾਹੀਦੇ ਨੇ। ਔਰ ਲੋਕਾਂ ਦੀ ਮੋਟੀਵੇਸ਼ਨ ਹੀ ਇਹਨਾਂ ਨੇ ਐਸਾ ਪ੍ਰਚਾਰ ਕੀਤਾ ਕਿ ਖੇਤੀ ਘਾਟੇ ਦਾ ਸੌਦਾ ਹੈ, ਜਿਹੜੇ ਮੱਝਾਂ ਗਾਵਾਂ ਨੇ ਉਹ ਵੀ ਘਾਟੇ ਦਾ ਸੌਦਾ ਨੇਗੀਆਂ। ਸੋ ਸਾਡੇ ਜਿਹੜੇ ਖਾਨਦਾਨੀ ਕਿੱਤਿਆਂ ਤੋਂ, ਉਹ ਤੋਂ ਮੁੱਖ ਮੋੜ ਕੇ ਸਾਨੂੰ ਇਹ ਤੋਂ ਪਰੇ ਕਰਦੇ ਤਾਂ ਕਿ ਅਸੀਂ ਕੁਦਰਤੀ ਸਰੋਤਾਂ ਤੇ, ਜ਼ਮੀਨਾਂ ਤੇ, ਪਾਣੀਆਂ ਤੇ ਕਾਰਪੋਰੇਟਾਂ ਦੇ ਕਬਜ਼ੇ ਕਰਾਉਣ ਦੀ ਇੱਕ ਲਾਈਨ ਹੈ, ਜਿਸ ਕਰਕੇ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਹੇ।
ਹਾਂ ਜਟਾਣਾ ਸਾਹਿਬ, ਜਿਵੇਂ ਪਿੱਛੇ ਨਹਿਰੂ ਨੇ ਇੱਕ ਜਿਹੜਾ ਉਹ ਦਿੱਤਾ ਸੀਗਾ ਨਾਅਰਾ ਵੀ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ ਉਦੋਂ ਨਾਅਰਾ ਦਿੱਤਾ ਜਾਂਦਾ ਜੈ ਜਵਾਨ ਜੈ ਕਿਸਾਨ, ਤੇ ਜੇਕਰ ਕਿਸਾਨ ਆਪਦੀਆਂ ਮੰਗਾਂ, ਖਾਸ ਕਰਕੇ ਪੰਜਾਬੀ, ਜਦੋਂ ਆਪਾਂ ਦਿੱਲੀ ਧਰਨੇ ਤੇ ਵੀ ਲੋਕ ਬੈਠੇ ਉਦੋਂ ਇਸ ਤਰ੍ਹਾਂ ਲੋਕਾਂ ਨੂੰ ਦੇਖਿਆ ਜਾਂਦਾ ਵੀ ਇਹ ਦੇਸ਼ ਧਰੋਹ ਹੈ, ਇਹ ਖਾਲਿਸਤਾਨੀ ਹੈ।